ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਚੰਗੇ ਲਕਸ਼ ਨਾਲ ਜੁੜਨਾ ਹੈ, ਤਾਂ ਤੁਹਾਨੂੰ ਬੱਚਿਓ ਆਪਣੇ ਡਿਸੀਜਨਸ ਚੰਗੇ ਲੈਣੇ ਪੈਣਗੇ। ਤੁਹਾਡੇ ਚੋਂ ਕੌਣ-ਕੌਣ ਡੈਸਟੀਨੀ ਤੇ ਬਲੀਵ ਕਰਦਾ? ਹੱਥ ਖੜਾ ਕਰੋ, ਹੱਥ ਖੜਾ ਕਰੋ ਜੋ ਜੋ ਆਪਣੀ ਕਿਸਮਤ ਤੇ ਬਲੀਵ ਕਰਦਾ। ਬੱਚਿਓ, ਕਿਸਮਤ ਜਿਹੜੀ ਹੈ, ਡੈਸਟੀਨੀ, ਇਹ ਵੀ ਉਹੀ ਚੀਜ਼ ਦੀ ਇੱਕ ਲਗਾ ਲਓ ਕਨਫਿਊਜ਼ਨ ਹੈ। ਕੁਝ ਲੋਕ ਕਹਿੰਦੇ ਆ ਕਿ ਮੁਰਗਾ ਪਹਿਲਾਂ ਆਇਆ ਸੀ ਜਾਂ ਅੰਡਾ ਪਹਿਲਾਂ ਆਇਆ ਸੀ। ਇਹੀ ਗੱਲ ਹੁੰਦੀ ਹੈ ਨਾ ਕਿ ਪਹਿਲਾਂ ਕਿਹਦਾ ਜਨਮ ਹੋਇਆ। ਹੁਣ ਮੈਂ ਇੱਥੇ ਇੱਕ ਗੱਲ ਕਹਿਣਾ ਹੁੰਨਾ ਕਿ ਤੁਸੀਂ ਡੈਸਟੀਨੀ ਕਰਕੇ ਡਿਸੀਜਨ ਲੈਂਦੇ ਹੋ ਜਾਂ ਡਿਸੀਜਨ ਕਰਕੇ ਤੁਹਾਡੀ ਡੈਸਟੀਨੀ ਬਣਦੀ ਹੈ? ਸੋਚਣ ਵਾਲੀ ਗੱਲ ਹੈ ਕਿ ਤੁਸੀਂ ਅੱਜ ਗਲਤ ਡਿਸੀਜਨ ਲੈ ਲਿਆ, ਕਿ ਤੁਹਾਡੀ ਡੈਸਟੀਨੀ 'ਚ ਲਿਖਿਆ ਹੋਇਆ ਸੀ ਵੀ ਤੁਸੀਂ ਗਲਤ ਡਿਸੀਜਨ ਲਓਗੇ, ਜਾਂ ਤੁਸੀਂ ਡਿਸੀਜਨ ਗਲਤ ਲਿਆ ਤਾਂ ਤੁਹਾਡੀ ਡੈਸਟੀਨੀ ਖਰਾਬ ਹੋ ਗਈ? ਵਿਚਾਰ ਕੇ ਚੱਲਿਓ। ਜੇ ਤੁਸੀਂ ਆਪਣਾ ਡਿਸੀਜਨ ਸਹੀ ਲਿਆ, ਸਹੀ ਮਿਹਨਤ ਕੀਤੀ ਹੈ, ਸਹੀ ਰਸਤੇ ਤੇ ਚੱਲੇ ਹੋ, ਤਾਂ ਵੀ ਤੁਹਾਡੇ ਨਾਲ ਕੁਝ ਬੁਰਾ ਹੋ ਗਿਆ, ਫਿਰ ਆਪਾਂ 1 ਮਿੰਟ ਵਾਸਤੇ ਕਹਿ ਸਕਦੇ ਹਾਂ ਡੈਸਟੀਨੀ ਮਾੜੀ ਸੀ। ਜੇ ਡਿਸੀਜਨ ਹੀ ਗਲਤ ਨੇ, ਫਿਰ ਡੈਸਟੀਨੀ ਬੁਰੀ ਕਿਵੇਂ ਹੋ ਸਕਦੀ?